ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਘਰ ਦੀ ਜੀ ਤਿਆਰੀ ਅੱਜ ਘਨੌਰ ਵਾਲਾ ਖੇਤ ਬੀਜਣੇ ਕੀ। 2 ਦਿਨ ਹੋਏ ਹੈਰੋਂ ਚੱਲ ਰਹੀ ਜੀ ਆਪਣੀ, ਇੱਥੇ ਖੇਤ ਸੁੱਕ ਗਿਆ ਆਪਣਾ, ਐਨ ਬੱਤ ਆ ਗਿਆ। ਟਰਾਲੀ ਭਰ ਲਈ ਰੇਹ ਬੀਜ ਕੀ ਐਨ 4511 ਵਾਲੀ। 855 ਮਾ ਪਾ ਲਿਆ ਸਪਰੈਡਰ, ਛੱਟਾ ਮਾਰੇਂਗੇ ਆਪਾਂ। ਡੀਜ਼ਲ ਆਪਣਾ ਹੋ ਗਿਆ ਖਤਮ, ਤੇਲ ਪਵੇਗਾ ਪੰਪ ਪਰ ਤੇ ਅੱਜ। ਮਿਲਾਂ ਜਾ ਕੇ ਜੀ ਖੇਤ ਮਾ, ਦਿਖਾਵਾਂ ਤੁਹਾਨੂੰ ਕਿਸ ਤਰ੍ਹਾਂ ਬਣਿਆ ਖੇਤ। ਡਰਮ ਰੱਖ ਲਿਆ ਪੰਪ ਪਰ ਤੇ ਡਰਮ ਭਰਾ ਲੈਂਗੇ ਇੱਕ। ਟਰਾਲੀ ਭਰੀ ਵੀ ਹੈ ਰੇਹ ਬੀਜ ਕੀ। ਪਹੁੰਚ ਗਏ ਪੰਪ ਪਰ ਆਪਾਂ, ਡਰਮ ਕਰਾਵਾਂ ਫੁੱਲ, ਇੱਕ ਕੈਨੀ ਹੈ, ਫਿਰ ਖੇਤ ਮਾ ਟਰੈਕਟਰਾਂ ਮਾ ਪਾ ਲੈਂਗੇ ਪੰਪ ਗੈਲ। ਆਪਣਾ ਨਾ ਸਾਰੇ ਟਰੈਕਟਰ ਲਿਆਏ ਉਰੇ। ਰੇਹ ਬੀਜ ਕੀ ਪੂਰੀ ਫੁੱਲ ਟਰਾਲੀ ਐਨ। ਰੇਟ ਦਾ ਫਰਕ ਹੈ ਬਾਈ ਉਰੇ, 87 ਰੁਪਏ 84 ਪੈਸੇ ਤੇਲ ਹੈ। ਉੱਥੇ ਤੇ ਆਪਾਂ ਨੂੰ ਮਿਲ ਜਾ 82 ਰੁਪਏ ਕੁਛ ਪੈਸੇ, 5, 5.5 ਰੁਪਏ ਫਰਕ ਪੈ ਜਾ। ਇਹ ਬਾਈ ਟਾਈਮ ਜਾਨੀ ਵਿਆਹ ਇੱਕ, ਉੱਧਰ ਕੰਮ ਕਾਰ ਪੂਰੇ ਜ਼ੋਰਾਂ ਪਾ, ਲਿਆਣੀ ਲੱਗੇਗੀ ਟੈਂਕੀ ਭਰਾ ਕੇ, ਫਿਰ ਗੰਨਾ ਗੁੰਨਾ ਗੇਰਨਾ ਹੈ, ਲਿਆਵਾਂ ਕਿਤੇ ਟਾਈਮ ਜਿਹਾ ਕੱਢ ਕੇ। ਬਣੇ ਰਹੋ ਜੀ ਅੱਜ ਕੀ ਵੀਡੀਓ ਗੈਲ।
हम भी करना भाई। क्यों?
26,850, ਟੈਂਕੀ ਭਰ ਗਈ, ਉੱਪਰ ਗਿਆ ਨਾ। ਲੈ, ਕਰ ਡਨ। ਟਰੈਕਟਰ ਮਾ ਪੈ ਗਿਆ 2100 ਰੁਪਏ ਦਾ। 4511 ਚੱਲ ਰਿਹਾ ਆਪਣਾ ਹੈਰੋ ਮਾ। 36 ਗੈਲ 850 ਗੈਲ ਮਾਰ ਰਹੇ ਆਪਾਂ ਛੱਟਾ। ਹਾਲੈਂਡ ਚੱਲ ਰਿਹਾ ਆਪਣਾ ਸੁਪਰ ਸੀਡਰ ਮਾ, ਛੱਟਾ ਮਾਰ ਰਹੇ ਆ ਆਪਾਂ। ਦੇਖੋ ਬਾਈ, ਇਹੋ ਜਿਹਾ ਬਣ ਰਿਹਾ ਖੇਤ। ਛਿੱਟਾ ਬਾਈ ਆਪਾਂ ਤਾਂ ਮਾਰ ਰਹੇ ਆ, ਸੁਪਰ ਸੀਡਰ ਕੀ ਕਣਕ ਜੰਮਾ ਲੇਟ ਥੋੜੀ ਜੀ, 2-4 ਦਿਨ, ਕਿਉਂਕਿ ਵੀ ਟਾਈਮ ਘੱਟ ਹੈ ਕਣਕ ਕੀ ਬਿਜਾਈ ਦਾ, ਇਸ ਕਰਕੇ ਆਪਾਂ ਛਿੱਟਾ ਮਾਰ ਰਹੇ ਆ। DAP ਹਰ ਬੀਜ ਰਲਾ ਕੇ ਤੀਰਾ ਛਿੱਟਾ ਮਾਰਦੇ ਆ। ਕਿਸ ਤਰ੍ਹਾਂ? ਠੀਕ ਹੈ, ਰਲਾਈ ਜਾ, ਠੀਕ ਹੈ, ਇੱਕ ਥੈਲਾ ਉਹ, ਇੱਕ ਉਹ, ਉਸ ਹਿਸਾਬ। ਦੇਖੋ, ਬਾਈ ਚਲਾ ਰਿਹਾ ਆਪਣਾ, ਡਰਾਈਵਰ ਆਇਆ ਨਹੀਂ ਅੱਜ, ਬਾਈ ਚਲਾ ਰਿਹਾ ਹਾਲੈਂਡ, ਵੀਰਾ ਤਾਇਆ ਚਲਾ ਰਿਹਾ 4511 ਹੈਰੋ ਮਾ। ਮੈਂ ਮਾਰਾਂਗਾ ਛਿੱਟਾ। ਉਹ ਆਪਾਂ ਰੂਟਾਵੇਟਰ ਵੀ ਮਾਰ ਦਿੰਦੇ, ਰੂਟਾਵੇਟਰ ਮਾ ਫਿਰ ਨਾ ਇਹ ਪਰਾਲੀ ਹੈ ਜਿਸ ਤਰ੍ਹਾਂ ਖੇਤਾਂ ਮਾ ਪਰਾਲੀ ਵਹੀ ਵੀ ਹੈ ਨਾ, ਦੇਖੋ ਇਹ ਪਰਾਲੀ ਤੰਗ ਕਰਾ ਫਿਰ, ਉਹ ਉੱਚਾ ਨੀਵਾਂ ਹੋ ਜਾ ਖੇਤ, ਬਾਅਦ ਮਾ ਸੁਹਾਗਾ ਸੁੱਗਾ ਨਹੀਂ ਲੱਗਣੇਗਾ। ਇਸ ਕਰਕੇ ਐਨ ਹੋ ਗਿਆ ਵੀ ਸਪਰੇ ਸਪਰੂ ਮਾ ਫਿਰ ਕੋਈ ਦਿੱਕਤ ਨਹੀਂ ਆਣੀ ਆਪਾਂ ਨੂੰ।
ਦੇਖੋ, ਖੇਤ ਤਕਰੀਬਨ ਆਪਣਾ ਬੱਤੇ ਹੈ, ਜਿਹੜਾ ਗਿੱਲਾ ਖੇਤ ਹੈ ਉਹ ਬਾਹਰ ਹੀ ਹੈ ਹੈਰੋਂ ਆਪਣਾ, ਉਹ ਕੱਲ੍ਹ ਨੂੰ ਨਿਬੜੇਗਾ। ਇੰਨੇ ਉਹ ਵੀ ਆ ਜਾਏਂਗੇ ਬੱਤ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੈਲ। 2-3 ਦਿਨ ਹੋਏ ਵੀਡੀਓ ਪਈ ਨਹੀਂ ਆਪਣੇ ਪਾ, ਕੰਮਾਂ ਕਾਰਾਂ ਜਿਹਾ ਮੈਂ ਬਸ ਇਤਨੀ ਦਾ। ਭਰ ਗਿਆ ਆਪਣਾ ਰੇਹ ਬੀਜ ਵਾਲਾ। ਚਲਾਂ ਜੀ ਲੈ ਕੇ, ਬੰਦਾ ਆਪਣਾ ਲੱਗਿਆ ਵਾ, ਰਲਾਈ ਜਾਏਗਾ। ਲੈ ਵੀ ਅਮਨ ਵਾਲਾ ਵੀ ਆ ਗਿਆ ਟਰੈਕਟਰ, ਆਪਣੇ ਵਾਲਾ ਉੱਧਰ ਚੱਲ ਰਿਹਾ। ਕਿੰਨਾ ਕੁ ਲਾਵਾਂ? ਬਸ ਦੋਏ ਐਂਗਲ ਚੱਕ ਦੇਂਗੇ ਕੰਮ ਹੀ ਬਸ। ਛਿੱਟੇ ਵਾਲਾ ਵੀ ਨਿਬੜ ਗਿਆ ਤਾਂ ਆਪਣਾ ਹੈਰੋਂ ਵਾਲਾ ਵੀ ਨਿਬੜਿਆ ਵਾ। ਖੇਤ ਖੋਲਦੇ ਸਾਰੇ ਗਿੱਲੇ ਸੁੱਕੇ ਜੋ ਵੀ ਹੈ ਤੇ ਨਰਮ ਹੈ, 2 ਦਿਨ ਕੀ ਧੁੱਪ ਲੱਗੇਗੀ ਇੰਨੇ, ਫਿਰ ਬੀਜਿਆ ਜਾਏਗਾ ਸਾਰਾ। ਜਿਹੜਾ ਮਤਲਬ ਬੱਤ ਹੈ ਖੇਤ, ਉਸਮੇਂ ਛਿੱਟਾ ਵੱਜ ਗਿਆ। ਮੈਂ ਸੁਪਰ ਸੀਡਰ ਚੱਲ ਰਹੇ ਆ ਆਪਣੇ ਦੋਏ ਟਰੈਕਟਰ। ਟਰਾਲੀ ਲੱਗ ਗਈ ਨੇੜੇ, ਸਵੇਰੇ ਦੇਖੋ ਕਿਸ ਤਰ੍ਹਾਂ ਭਰੀ ਵੀ ਤੀ, ਹੈ ਨਾ, ਇਹ ਨੇੜੇ ਲੱਗ ਗਈ। ਲੈ ਵੀ ਹੋ ਗਿਆ ਫਤਿਹ ਕੰਮ, ਬਾਕੀ ਕਰਾਂਗੇ ਸਵੇਰੇ। ਟਰੈਕਟਰ ਲਾ ਦੇ ਮੋਟਰ ਪਰ ਆਪਾਂ ਨੇ, ਝਾੜ ਚੜ੍ਹਈਆ ਹੋ ਰਿਹਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਬਣੇ ਰਹੇ ਕਰੋ ਜੀ ਵੀਡੀਓ ਗੈਲ, ਆਪਣੀ ਗੈਲ। ਧੰਨਵਾਦ ਜੀ ਸਭ ਦਾ।